ਘਰ ਦੀ ਗਰੀਬੀ ਦੂਰ ਕਰਨ ਲਈ ਨੌਜਵਾਨ ਵਿਦੇਸ਼ ਜਾਂਦੇ ਨੇ, ਪਰ ਠੱਗ ਏਜੰਟ ਨੌਜਵਾਨਾਂ ਦੀ ਮਜਬੂਰੀ ਦਾ ਫਾਇਦਾ ਉਠਾਉਂਦੇ ਆ ਤੇ ਕੁੜੀਆਂ ਨੂੰ ਵਧੀਆ ਕੰਮ ਦਾ ਲਾਲਚ ਦੇ ਕੇ ਉਹਨਾਂ ਨੂੰ ਵੇਚ ਦਿੰਦੇ ਨੇ। ਅਜਿਹਾ ਹੀ ਮਾਮਲਾ ਜਲੰਧਰ ਤੋਂ ਸਾਹਮਣੇ ਹੈ, ਜਿੱਥੇ ਟਰੈਵਲ ਏਜੰਟਾਂ ਨੇ ਧੋਖੇ ਨਾਲ ਉਸ ਨੂੰ ਮਸਕਟ ਓਮਾਨ 'ਚ ਵੇਚ ਦਿੱਤਾ ਤੇ ਫਿਰ ਲੜਕੀ ਨੂੰ ਛੱਡਣ ਦੇ ਬਦਲੇ 'ਚ ਉਹ ਲੱਖਾਂ ਰੁਪਏ ਦੀ ਮੰਗ ਕਰ ਰਹੇ ਸਨ। ਦੱਸ ਦਈਏ ਕਿ 5 ਮਹੀਨੇ ਨਰਕ ਭਰੀ ਜ਼ਿੰਦਗੀ ਬਤੀਤ ਕਰਕੇ ਵਾਪਸ ਪਰਤੀ ਪੀੜਤਾ ਨੇ ਰੌਂਗਟੇ ਖੜੇ ਕਰ ਦੇਣ ਵਾਲੀ ਆਪਣੀ ਦੁੱਖ ਭਰੀ ਦਾਸਤਾਂ ਸੁਣਾਉਂਦਿਆਂ ਦੱਸਿਆ ਕਿ ਕਿਵੇਂ ਏਜੰਟਾਂ ਨੇ ਉਸ ਨੂੰ ਦੁਬਈ, ਮਸਕਟ ਤੇ ਅਬੂ ਧਾਬੀ ਵਰਗੇ ਮੁਲਕਾਂ 'ਚ ਫਸਾ ਦਿੱਤਾ ਸੀ। ਪੀੜਤ ਲੜਕੀ ਨੇ ਦੱਸਿਆ ਕਿ ਉਸ ਨੂੰ ਟਰੈਵਲ ਏਜੰਟ ਨੇ ਦੁਬਈ ਭੇਜਣ ਦਾ 30,000 ਲਿਆ ਸੀ, ਪਰ ਉਸਨੇ ਧੋਖਾ ਕਰਕੇ ਉਸ ਨੂੰ ਮਸਕਟ 'ਚ ਫਸਾ ਦਿੱਤਾ, ਜਿੱਥੇ ਉਸਦੀ ਰੋਜ਼ਾਨਾ ਕੁੱਟਮਾਰ ਹੁੰਦੀ ਸੀ। ਉਸ ਨੂੰ ਚਮੜੇ ਦੀਆਂ ਬੈਲਟਾਂ ਨਾਲ ਕੁੱਟਿਆ ਜਾਂਦਾ ਸੀ ਤੇ ਸਰੀਰ ਤੇ ਲਾਸ਼ਾਂ ਤੱਕ ਪੈ ਜਾਂਦੀਆਂ ਸੀ। ਸਾਰਾ ਦਿਨ ਘਰ ਦਾ ਕੰਮ ਕਰਵਾਉਣ ਤੋਂ ਬਾਅਦ ਉੱਥੇ ਇੱਕ ਦਫ਼ਤਰ 'ਚ ਜਿੰਦਰਾ ਲਾ ਕੇ ਉਸ ਨੂੰ ਕੈਦ ਕਰ ਦਿੱਤਾ ਜਾਂਦਾ ਸੀ। ਪੀੜਤਾ ਨੇ ਦੱਸਿਆ ਕਿ 2 ਮਹੀਨੇ ਬੀਤਣ ਤੇ ਇੱਕ ਵਾਰ ਤਾਂ ਉਸਨੇ ਆਸ ਛੱਡ ਦਿੱਤੀ ਸੀ ਕਿ ਉਹ ਇੱਥੋਂ ਬਚ ਕੇ ਜਿਉਂਦੀ ਨਿਕਲ ਹੀ ਜਾਵੇਗੀ ਜਾਂ ਫਿਰ ਇੱਥੇ ਹੀ ਮਰ ਖਪ ਜਾਵੇਗੀ। ਉਸਨੇ ਦੱਸਿਆ ਕਿ ਉੱਥੇ ਉਹਨਾਂ ਤੇ ਕੀਤਾ ਜਾ ਰਿਹਾ ਤਸ਼ੱਦਦ ਬਹੁਤ ਹੀ ਭਿਆਨਕ ਹੁੰਦਾ ਸੀ ਤੇ ਕਈ ਵਾਰ ਇੰਨੀ ਮਾਰਕੁੱਟ ਕਾਰਨ ਬੇਹੋਸ਼ ਵੀ ਉਹ ਹੋ ਜਾਂਦੀਆਂ ਸੀ। ਪੀੜਤ ਲੜਕੀ ਨੇ ਰਾਜ ਸਭਾ ਮੈਂਬਰ ਸੰਤ ਬਲਬੀਰ ਸਿੰਘ ਸੀਚੇਵਾਲ ਦਾ ਧੰਨਵਾਦ ਕਰਦਿਆਂ ਕਿਹਾ ਕਿ ਜੇਕਰ ਉਹਨਾਂ ਦੀ ਉਸ ਸਮੇਂ ਸਿਰ ਮਦਦ ਨਾ ਕੀਤੀ ਹੁੰਦੀ ਤਾਂ ਅਰਬ ਮੁਲਕ ਚੋਂ ਵਾਪਸ ਆਉਣਾ ਉਸ ਦਾ ਸਿਰਫ ਇੱਕ ਸੁਪਨਾ ਸੁਪਨਾ ਬਣ ਕੇ ਰਹਿ ਜਾਂਦਾ।
ਇੱਥੋਂ ਭਾਜੀ ਮੈਨੂੰ ਦੁਬਈ ਦੇ ਕੰਮ ਲਈ ਬੁਲਾਇਆ ਸੀਗਾ ਉਹਨਾਂ ਨੇ। ਕੰਮ ਭਾਜੀ ਘਰ ਦਾ ਸੀਗਾ, ਮਤਲਬ ਕਿ ਕਹਿ ਕੇ ਘਰ ਦੇ ਕੰਮ ਲਈ ਲੈ ਕੇ ਗਏ ਸੀਗੇ ਤੇ ਉੱਧਰ ਮੈਨੂੰ ਜੰਗਲ ਏਰੀਆ ਜਿਹਾ 'ਚ ਮਤਲਬ ਕਿ ਉਹਨਾਂ ਨੇ ਚਿਕਨ ਦਾ ਕੰਮ ਕਰਵਾਉਂਦੇ ਸੀਗੇ। ਦੁਬਈ ਦੇ ਵਿੱਚ ਮੈਂ ਹਫ਼ਤਾ ਰਹੀ ਭਾਜੀ। ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਭੇਜਤਾ ਮਾਸਕਟ। ਕਹਿੰਦੇ ਤੂੰ ਦੁਬਈ 'ਚ ਹੀ ਘਰ ਦਾ ਕੰਮ ਕਰੂੰਗੀ। ਮੇਰੇ ਨਾਲ ਧੋਖਾ ਹੋਇਆ ਭਾਜੀ। ਵੇਚਿਆ ਗਿਆ ਸੀ ਭਾਜੀ ਮੈਡਮਾਂ ਨੂੰ ਭਾਜੀ ਅੱਗੇ। ਬਹੁਤ ਮਾੜੇ ਸੀਗੇ ਭਾਜੀ ਹਾਲਾਤ ਉੱਥੇ। ਉੱਥੇ ਭਾਜੀ ਮੇਰੀ ਕੁੱਟਮਾਰ ਵੀ ਕੀਤੀ ਸੀਗੀ, ਮਤਲਬ ਕਿ ਘਰ ਵਾਲੇ ਵੀ ਕੁੱਟਦੇ ਮਾਰਦੇ ਸੀ, ਹੋਰ ਵੀ ਬਹੁਤ ਕੁੜੀਆਂ ਵਾ ਜਿਨ੍ਹਾਂ ਦੀ ਕੁੱਟਮਾਰ ਕਰਦੇ ਆ। ਕੰਮ ਵੀ ਹੱਦ ਤੋਂ ਵੱਧ ਲੈਂਦੇ ਸੀ। ਉਹ ਤੋਂ ਮੈਨੂੰ ਇੱਕ ਦਿਨ ਫੋਨ ਮਿਲਿਆ ਸੀਗਾ। ਫਿਰ ਮੈਂ ਸਾਰਾ ਕੁਛ ਆਪਣੇ ਘਰਦਿਆਂ ਨੂੰ ਦੱਸਿਆ ਵੀ ਮੰਮੀ ਇੱਦਾਂ ਇੱਦਾਂ ਹੋਈ ਮੇਰੇ ਨਾਲ। ਐਲਰਜੀ ਪ੍ਰੋਬਲਮ ਵੀ ਸੀ, ਮਤਲਬ ਕਿ ਜਿਹੜੀ ਉਹਨਾਂ ਨੇ ਮੈਨੂੰ ਕੁੱਟਮਾਰ ਕੀਤੀ ਉਹ ਵੀ ਮੇਰੇ ਨਿਸ਼ਾਨ ਪਏ ਹੋਏ ਸੀਗੇ, ਬੈਲਟਾਂ ਮਾਰ ਮਾਰ ਕੇ ਮੈਨੂੰ ਕੁੱਟਮਾਰ ਕੀਤੀ ਜੀ। ਉੱਥੇ ਹੈ ਭਾਜੀ ਇੱਦਾਂ ਦਾ ਗਲਤ ਟੌਰਚਰ ਕਰਦੇ ਮਤਲਬ ਕਿ। ਹਾਂਜੀ, ਫਿਰ ਤਾਂ ਮੈਨੂੰ ਕੱਪੜੇ ਲੀੜੇ ਕੱਪੜੇ ਵੀ ਮਿਲ ਗਏ ਸੀ। ਫਿਰ ਮੇਰੀ ਉਸ ਤੋਂ ਬਾਅਦ ਕੁੱਟਮਾਰ ਵੀ ਨਹੀਂ ਸੀ ਹੋਈ। ਫਿਰ ਬਾਕੀਆਂ ਕੁੜੀਆਂ ਦੀ ਕੁੱਟਮਾਰ ਕਰਦੇ ਸੀ, ਹੱਦ ਤੋਂ ਵੱਧ ਕੁੱਟਦੇ ਸੀਗੇ। ਉਹ ਤਾਂ ਬਾਬਾ ਜੀ ਦੇ ਰਾਹੀਂ ਹੋਈ ਆ ਵਾਪਸੀ, ਨਹੀਂ ਤਾਂ ਮੈਨੂੰ ਇੰਡੀਆ ਆਉਣ ਦੀ ਕੋਈ ਆਸ ਨਹੀਂ ਸੀਗੀ। ਉਹਨਾਂ ਨੇ ਮੈਨੂੰ ਇਹੀ ਕਿਹਾ ਸੀ, ਕਹਿੰਦੇ ਤੂੰ ਇੰਡੀਆ ਚੱਲੀ ਆ, ਮਤਲਬ ਕਿ ਅਬੂ ਧਾਬੀ ਦੀ ਟਿਕਟ ਸੀਗੀ। ਕਹਿੰਦੇ ਨਹੀਂ ਤੂੰ ਇੰਡੀਆ ਚੱਲੀ ਆ। ਜਦੋਂ ਟਿਕਟ ਦੇਖੀ ਫਿਰ ਪਤਾ ਲੱਗਾ ਸੀਗਾ ਵੀ ਮੈਨੂੰ ਦੁਬਈ ਏਜੰਟ ਦੇ ਕੋਲ ਭੇਜਣ ਲੱਗੇ ਸੀ। ਇੱਕ ਕੁੜੀ ਆਈ ਸੀ ਮੇਰੇ ਕੋਲ ਪਾਸਪੋਰਟ ਫੜਨ। ਉਹ ਕੁੜੀ ਵੀ ਮਤਲਬ ਕਿ ਏਜੰਟ ਨੇ ਹੀ ਉਹਨੂੰ ਭੇਜਿਆ ਸੀਗਾ। ਕਹਿੰਦਾ ਇਹ ਕੁੜੀ ਦਾ ਪਾਸਪੋਰਟ ਫੇਰ ਖੋਹ ਲਾ ਵੀ ਇਹਨੂੰ ਇੰਡੀਆ ਨਹੀਂ ਵਾਪਸ ਭੇਜਣਾ। ਉਹਨੇ ਮੇਰਾ ਪਿੱਛਾ ਕੀਤਾ, ਮੈਂ ਉਹਨੂੰ ਦੇਖ ਲਿਆ ਸੀ ਪਰ ਉਹਨੇ ਨਹੀਂ ਸੀ ਮੈਨੂੰ ਦੇਖਿਆ। ਮੈਂ ਇਹੀ ਸਮਝਾਇਆ, ਮੈਂ ਕਿਹਾ ਦੇਖ ਮੈਂ ਤਾਂ ਇੱਥੇ ਬਹੁਤ ਮਾੜੇ ਹਾਲਾਤਾਂ 'ਚ ਹਾਂ ਵੀ ਤੂੰ ਨਾ, ਕਹਿੰਦੀ ਮੈਂ ਵੀ ਏਜੰਟ ਦੇ ਘਰ ਫਸੀ ਹਾਂ ਵੀ ਮੈਨੂੰ ਵੀ ਨਹੀਂ ਫੋਨ ਤੇ ਕਰ ਵੀ ਨਹੀਂ ਕਰਨ ਦਿੰਦੇ ਗੇ। ਤਾਂ ਕਹਿੰਦੀ ਫਿਰ ਮੈਂ ਉਹਨੂੰ ਇਹ ਗੱਲ ਕਹੀ, ਮੈਂ ਕਿਹਾ ਚਲੋ ਆਪਾਂ ਦੋਨੇ ਜਣੀਆਂ ਇੰਡੀਆ ਚੱਲ ਜਾਂਦੀਆਂ। ਹਾਂਜੀ, ਫਿਰ ਉਹਨੂੰ ਵੀ ਨਾਲ ਲੈ ਕੇ ਆਏ। ਮੈਂ ਕੁੜੀਆਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਵੀ ਇੱਥੇ ਅੱਧੀ ਖਾਣੀ ਮਨਜ਼ੂਰ ਹੈ, ਵਾਪਸ ਨਾ ਜਾਓ। ਮੈਂ ਤਾਂ ਘਰ ਦੀ ਗਰੀਬੀ ਵਾਸਤੇ ਗਈ ਸੀਗੀ, ਮੈਂ ਕਿਹਾ ਮੈਂ ਘਰ ਦੀ ਗਰੀਬੀ ਕੱਢ ਦੂੰਗੀ। ਪਰਿਵਾਰ ਦੇ ਵਿੱਚ ਇੱਕ ਮੇਰਾ ਭਰਾ ਵਾ, ਤਿੰਨ ਭੈਣਾਂ ਵਾ ਅਸੀਂ, ਇੱਕ ਮੰਮੀ ਆ। ਮੈਂ ਤਾਂ ਸਾਰੀਆਂ ਕੁੜੀਆਂ ਨੂੰ ਇਹੀ ਕਹਿੰਦੀ ਆ ਵੀ ਕੋਈ ਜਾਓ ਨਾ ਬਾਹਰ, ਬਸ ਇੱਧਰ ਹੀ ਰਹੋ, ਇੰਡੀਆ ਹੀ ਰਹੋ। ਅੱਧੀ ਖਾਣੀ ਮਨਜ਼ੂਰ ਆ, ਉੱਧਰ ਨਾ ਜਾਓ। ਬਹੁਤ ਜ਼ਿਆਦੀਆਂ ਕੁੜੀਆਂ ਸਾਰੀਆਂ ਆਪਣੇ ਇੰਡੀਆ ਤੋਂ ਹੀ ਆ। ਹਾਂਜੀ, ਅਫਰੀਕਾ ਦੀਆਂ ਵਾ, ਹੋਰ ਵੀ ਕਈ ਮੁਲਕਾਂ ਦੀ, ਸਾਰੀਆਂ ਨਾਲ ਇਹੀ ਕੁਛ ਹੀ ਹੁੰਦਾ ਜੋ ਕੁਛ ਮੇਰੇ ਨਾਲ ਹੋਇਆ। ਖਾਣ ਪੀਣ ਨੂੰ ਬਾਲੀ ਚੌਲ ਦਿੰਦੇ ਸੀਗੇ, ਉਹ ਵੀ ਮੈਨੂੰ ਤੇ ਇੱਕ ਦਿਨ ਛੱਡ ਕੇ ਦਿੰਦੇ ਸੀਗੇ, ਨਹੀਂ ਤੇ ਨਹੀਂ। ਇਹ ਦਵਾਈ ਤੀਕਰ ਨਹੀਂ ਸੀ ਮਿਲਦੀ, ਜੇ ਬੁਖਾਰ ਵੀ ਹੁੰਦਾ ਸੀ ਕਹਿੰਦੇ ਹੁੰਦੇ ਸੀ ਤੂੰ ਮਰੀਜ਼ ਆ। ਇਸ ਤੋਂ ਇਲਾਵਾ ਜਾਣਕਾਰੀ ਮੈਂ ਇਹੀ ਕਹਿੰਦੀ ਹਾਂ, ਜਿਹੜੀ ਕੁੜੀ ਨੇ ਮੇਰੇ ਨਾਲ ਧੋਖਾ ਕੀਤਾ ਉਹਨੂੰ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਸਾਡੀ ਕੁੜੀ ਵਾਪਸ ਆ ਗਈ। ਸਾਨੂੰ ਤਾਂ ਕੋਈ ਆਸ ਹੀ ਨਹੀਂ ਸੀ ਇਹਦੀ ਵਿਚਾਰੀ ਦੀ। ਏਜੰਟ ਮੰਗਦਾ ਸੀ 2 ਲੱਖ ਰੁਪਈਆ, ਤੇ ਕਿੱਥੋਂ ਦੇ ਸਕਦੇ ਸੀ? ਫੋਨ ਵਿਚਾਰੀ ਨੂੰ ਕਰ ਏਦਾਂ ਹੀ ਹਫ਼ਤੇ ਬਾਅਦ ਦਿੰਦੇ ਸੀ ਵਿਚਾਰੀ ਨੂੰ। ਕਿਤੇ ਫੋਨ ਕੀਤਾ ਵਿਚਾਰੀ ਨੇ, ਕਹਿੰਦੀ ਮੇਰੇ ਨਾਲ ਏਦਾਂ ਕੁੱਟ ਮਾਰ ਵੀ ਵਿਚਾਰੀ ਨੂੰ ਕਰਦੇ ਸੀਗੇ ਅਗਲੇ। ਹਾਂ, ਏਦਾਂ ਵਿਚਾਰੀ ਰੋਂਦੀ ਕਰਾਂਦੀ ਕਰਦੀ ਸੀ। ਹਾਂ, ਤੇ ਹੋ ਗਏ 4 ਮਹੀਨੇ ਗਈ ਨੂੰ। ਇਹ ਸਹੇਲੀ ਸੀ ਇਹਦੀ ਵਿੱਚ। ਹਾਂ, ਉਹਨੇ ਕਿਹਾ ਸੀ ਦੁਬਈ ਲਿਜਾਣਾ ਤੇ ਮੈਂ ਮਸਕਟ ਘੱਲ ਦਿੱਤਾ। ਪਰਿਵਾਰ ਵਿੱਚ ਇਹ ਗੁੱਡੀਆਂ ਤਿੰਨ ਆ, ਕਾਕਾ ਇੱਕ, ਵਿਧਵਾ ਜਨਾਨੀ ਆ ਮੈਂ, ਤੇ ਮੈਂ ਕੀ ਕਰ ਸਕਦੀ ਹਾਂ? ਪਿੱਛੇ ਮਗਰ ਪੈਸਾ ਵੀ ਨਹੀਂ ਸੀ ਲਾਉਣ ਜੋਗੀ ਮੈਂ ਤਾਂ ਕੋਈ। ਹਾਂ, ਏਜੰਟ ਦਾ ਪੈਸੇ ਮੰਗਦਾ ਸੀ। ਇਹ ਵੱਡੀ ਸੀ ਵਿਚਾਰੀ ਨੇ ਕਿਹਾ ਵੀ ਚੱਲ ਕਿਤੇ ਸਾਡੀ ਗਰੀਬੀ ਟੁੱਟ ਜਾਊਗੀ, ਦਿਨ ਫਿਰ ਜਾਣਗੇ ਸਾਡੇ ਤੇ। ਇੱਥੇ ਬਥੇਰਾ ਕਰਦੀ ਸੀ ਕੰਮ ਧੰਦਾ। ਇਹਨੂੰ ਕਿਹੜਾ ਵਿਚਾਰੀ ਨੂੰ ਪਤਾ ਸੀਗਾ ਕਿਤੇ। ਹਾਂਜੀ, ਆਪਦੀਆਂ ਲੜਕੀਆਂ ਨਾ ਕਿ ਘੱਲੋ। ਹਾਂ, ਬਾਹਰ ਬਹੁਤ ਹਾਲਾਤ ਭੈੜੇ ਆ ਜਿੱਦਾਂ।
ਤਾਂ ਬੜੇ ਦੁੱਖ ਦੀ ਗੱਲ ਆ ਕਿ ਅੱਗੇ ਵੀ ਬਹੁਤ ਵਾਰੀ ਆਪ ਗੁਰ ਸੰਗਤਾਂ ਦੇ ਸਨਮੁਖ ਹੋਣਾ ਪਿਆ ਕਿ ਇਹ ਜਿਹੜੇ ਏਜੰਟ ਆ, ਉਹ ਬਹੁਤ ਗਰੀਬ ਪਰਿਵਾਰਾਂ ਨੂੰ ਹੱਥਾਂ ਵਿੱਚ ਲੈਂਦੇ ਆ, ਖਾਸ ਕਰਕੇ ਲੋੜਵੰਦ ਪਰਿਵਾਰ ਦੇ ਬੱਚੇ ਜਿਹੜੇ ਹੈ, ਲੜਕੀਆਂ ਨੂੰ, ਤੇ ਉਹਨਾਂ ਦੇ ਨਾਲ ਧੋਖਾ ਕਰਦੇ ਆ। ਇਹ ਜਿਹੜੀ ਲੜਕੀ ਹੈ, ਪਿੰਡ ਨਕੋਦਰ ਦੇ ਕੋਲ ਆ, ਗਰੀਬ ਪਰਿਵਾਰ ਆ। ਇਹਦੇ ਲੜਕੀ ਦੇ ਪਿਤਾ 9 ਸਾਲ ਪਹਿਲਾਂ ਇਸ ਦੁਨੀਆ ਤੋਂ ਚਲੇ ਗਏ ਸੀ ਤੇ ਇਹਦੇ ਘਰ ਵਿੱਚ ਵੱਡੀ ਹੋਣ ਕਰਕੇ ਇਹ ਲੜਕੀ ਜਿਹੜਾ ਸੀ ਘਰਦਿਆਂ ਨੇ ਫੈਸਲਾ ਲਿਆ ਕੋਈ ਇਹਨਾਂ ਨੂੰ ਪਿੰਡ ਮਹਿਤਪੁਰ ਤੋਂ ਕੋਈ ਇਹਨਾਂ ਦੀ ਲੜਕੀ ਮਿਲੀ, ਜਿਹਨੇ ਕਿਹਾ ਕਿ ਅਸੀਂ ਤੁਹਾਨੂੰ ਦੁਬਈ 'ਚ ਭੇਜ ਦਿੰਦੇ ਹਾਂ।
Subscribe to One India channel and never miss an update.